ਪੰਜਾਬ 'ਚੋਂ ਅਰਸ਼ਦੀਪ ਨੇ ਹਾਸਲ ਕੀਤਾ ਤੀਜਾ ਸਥਾਨ। ਬਿਨਾਂ ਟਿਊਸ਼ਨ ਤੋਂ ਪੰਜਾਬ ਦੀ ਧੀ ਬਣੀ ਟੌਪਰ। 10ਵੀਂ ਚੋਂ ਪ੍ਰਾਪਤ ਕੀਤੇ 650 ਚੋਂ 650 ਅੰਕ। 10ਵੀਂ ਦੇ ਨਤੀਜੇ 'ਚ ਮਾਰੀ ਕਾਮਯਾਬੀ ਦੀ ਲੰਬੀ ਉਡਾਨ। ਡਾਕਟਰ ਬਣਨਾ ਚਾਹੁੰਦੀ ਹੈ ਅਰਸ਼ਦੀਪ ਕੌਰ। ਪੰਜਾਬ ਸਕੂਲ ਸਿੱਖਿਆ ਬੋਰਡ ਦੀ 10ਵੀਂ ਜਮਾਤ ਦੇ ਨਤੀਜੇ ਅੱਜ ਸਾਹਮਣੇ ਆ ਚੁੱਕੇ ਹਨ ਅਤੇ ਇਸ ਦੌਰਾਨ ਦੱਸ ਦਈਏ ਕਿ Malerkotla ਦੇ ਪਿੰਡ ਝੋਂਦਾ ਨਾਲ ਸੰਬੰਧਿਤ ਪੰਜਾਬ ਦੀ ਇਸ ਹੋਣਹਾਰ ਧੀ ਅਰਸ਼ਦੀਪ ਕੌਰ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ, ਜਿਸ ਦੇ ਵਿੱਚ ਉਸਨੇ 650 ਚੋਂ 650 ਅੰਕ ਪ੍ਰਾਪਤ ਕੀਤੇ ਨੇ ਅਤੇ ਇਸ ਦੇ ਨਾਲ ਹੀ ਉਸਨੇ ਸੂਬੇ ਭਰ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਅਰਸ਼ਦੀਪ ਪਿੰਡ ਦੇ ਹੀ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦੀ ਹੈ ਅਤੇ ਉਸਨੇ ਬਿਨਾਂ ਟਿਊਸ਼ਨ ਤੋਂ 10ਵੀਂ ਦੇ ਨਤੀਜਿਆਂ ਦੇ ਵਿੱਚ ਲੰਬੀ ਉਡਾਨ ਮਾਰ ਕਾਮਯਾਬੀ ਨੂੰ ਹਾਸਲ ਕੀਤਾ ਹੈ। ਦੱਸ ਦਈਏ ਕਿ ਇਸ ਉਪਲਬਧੀ ਦੇ ਨਾਲ ਉਸਨੇ ਸਿਰਫ ਆਪਣੇ ਮਾਤਾ-ਪਿਤਾ ਅਤੇ ਸਕੂਲ ਦਾ ਹੀ ਨਹੀਂ, ਸਗੋਂ ਪੂਰੇ ਇਲਾਕੇ ਦਾ ਨਾਂ ਰੋਸ਼ਨ ਕਰਕੇ ਉਹਨਾਂ ਕੁੜੀਆਂ ਦੇ ਲਈ ਪ੍ਰੇਰਣਾ ਬਣੀ ਹੈ ਜੋ ਸਿੱਖਿਆ ਰਾਹੀਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੀਆਂ ਹਨ। ਇਸ ਦੌਰਾਨ ਸਕੂਲ ਪ੍ਰਬੰਧਕਾਂ ਦੇ ਵੱਲੋਂ ਅਰਸ਼ਦੀਪ ਦੀ ਜਿੱਥੇ ਹੌਸਲਾ ਅਫਜ਼ਾਈ ਕੀਤੀ ਗਈ, ਉੱਥੇ ਹੀ ਮੂੰਹ ਮਿੱਠਾ ਕਰ ਖੁਸ਼ੀ ਨਾਲ ਜਸ਼ਨ ਮਨਾਇਆ ਗਿਆ। ਇਸ ਮੌਕੇ ਅਰਸ਼ਦੀਪ ਨੇ ਦੱਸਿਆ ਕਿ ਉਸਨੇ ਸਫਲਤਾ ਕਿਸੇ ਟਿਊਸ਼ਨ ਜਾਂ ਵਿਸ਼ੇਸ਼ ਸਹਾਇਤਾ ਤੋਂ ਬਿਨਾਂ ਸਿਰਫ ਆਪਣੀ ਮਿਹਨਤ ਅਤੇ ਅਧਿਆਪਕਾਂ ਦੇ ਸਹਿਯੋਗ ਨਾਲ ਹਾਸਲ ਕੀਤੀ ਹੈ। ਉਹ ਹੁਣ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਹੈ। ਤਸਵੀਰਾਂ 'ਚ ਤੁਸੀਂ ਦੇਖ ਹੀ ਸਕਦੇ ਹੋ ਕਿ ਅਰਸ਼ਦੀਪ ਦੀ ਇਸ ਕਾਮਯਾਬੀ ਤੋਂ ਬਾਅਦ ਮਾਤਾ-ਪਿਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਦਿਖਾਈ ਦੇ ਰਹੇ ਨੇ ਅਤੇ ਇਸ ਦੌਰਾਨ ਉਸ ਦੇ ਅਧਿਆਪਕਾਂ ਨੇ ਵੀ ਉਸ ਦੀ ਮਿਹਨਤ ਦੀ ਤਾਰੀਫ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਰਸ਼ਦੀਪ ਸਦਾ ਪੜ੍ਹਾਈ ਨੂੰ ਤਰਜੀਹ ਦਿੰਦੀ ਰਹੀ ਹੈ ਤੇ ਇਸੀ ਲਗਨ ਦੇ ਨਾਲ ਉਸ ਨੇ ਹੁਣ ਆਪਣਾ ਅਗਾਂਹ ਮੁਕਾਮ ਵੀ ਹਾਸਲ ਕਰਨਾ ਹੈ।
ਕੌਰ ਹੈ ਅਤੇ ਮੈਂ Ramsarup Memorial Senior Secondary School Chaunda ਦੀ ਵਿਦਿਆਰਥਣ ਹਾਂ ਅਤੇ ਮੈਂ 10ਵੀਂ ਜਮਾਤ ਵਿੱਚੋਂ ਪੰਜਾਬ ਵਿੱਚੋਂ ਪੋਜੀਸ਼ਨ ਹਾਸਲ ਕਰਨ 'ਤੇ ਮੈਂ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਅਤੇ ਅੱਜ ਮੈਂ ਬਹੁਤ ਖੁਸ਼ ਹਾਂ। ਮੇਰੇ ਪੇਰੈਂਟਸ, ਮੇਰੇ ਸਕੂਲ ਦੇ ਟੀਚਰਸ ਵੀ ਅੱਜ ਬਹੁਤ ਮਾਣ ਮਹਿਸੂਸ ਕਰ ਰਹੇ ਨੇ। ਸੋ ਉਹਨਾਂ ਦਾ ਧੰਨਵਾਦ, ਉਹਨਾਂ ਨੇ ਮੈਨੂੰ ਇੰਨਾ ਮੋਟੀਵੇਟ ਕੀਤਾ, ਜਿਨ੍ਹਾਂ ਦੇ ਮੋਟੀਵੇਸ਼ਨ ਅਤੇ ਮਿਹਨਤ ਸਦਕਾ ਹੀ ਮੈਂ ਇਹ ਸਥਾਨ ਹਾਸਲ ਕੀਤਾ ਹੈ।
ਰਾਣਾ।
ਟੀਚਰਸ ਅਤੇ ਮੇਰੇ ਪੇਰੈਂਟਸ ਦਾ ਬਹੁਤ ਯੋਗਦਾਨ ਰਿਹਾ। ਜੇ ਉਹਨਾਂ ਦਾ ਯੋਗਦਾਨ ਨਾ ਹੁੰਦਾ ਤਾਂ ਮੈਂ ਅੱਜ ਇਸ ਮੁਕਾਮ 'ਤੇ ਨਹੀਂ ਪਹੁੰਚ ਸਕਦੀ ਸੀ।
ਦੱਸ ਦਿਓ।
ਪਹਿਲਾਂ ਸਕੂਲ 'ਚ ਅਤੇ ਫਿਰ ਘਰੇ 6 to 7 hours the study, ਸੋ ਇੱਦਾਂ ਮੇਨਟੇਨ ਕਰਨਾ ਪਿਆ ਸੀ।
ਕੀ ਕਹੋਗੇ ਹੋਰਨਾਂ ਬੱਚਿਆਂ ਨੂੰ?
ਹੋਰਨਾਂ ਬੱਚਿਆਂ ਨੂੰ ਮੇਰੀ ਇਹੀ ਸਲਾਹ ਵੀ ਮਿਹਨਤ ਕਰੋ, ਆਪਣੇ ਪੇਰੈਂਟਸ ਦਾ, ਆਪਣੇ ਸਕੂਲ ਟੀਚਰਸ ਦਾ ਅਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰੋ।
ਤੇ ਮੋਬਾਈਲ?
ਮੋਬਾਇਲ ਦੀ ਵਰਤੋਂ ਘੱਟ ਕਰੋ।
ਤੇ ਕੀ ਸੁਪਨਾ ਵੱਡੇ ਹੋ ਕੇ?
ਮੇਰਾ ਸੁਪਨਾ ਇਹ ਹੈ ਕਿ ਮੈਂ ਵੱਡੀ ਹੋ ਕੇ ਡਾਕਟਰ ਬਣਾਂ ਅਤੇ ਸਮਾਜ ਦੀ ਸੇਵਾ ਕਰਾਂ। ਸੋ ਮੈਨੂੰ ਉਮੀਦ ਹੈ ਕਿ ਮੈਂ ਆਪਣਾ ਪਲੱਸ 2 ਵਿੱਚੋਂ ਵੀ ਇੱਦਾਂ ਹੀ ਮਾਰਕਸ ਹਾਸਲ ਕਰਾਂਗੀ ਅਤੇ ਆਪਣਾ ਡਾਕਟਰ ਬਣਨ ਦਾ ਸੁਪਨਾ ਪੂਰਾ ਕਰਾਂਗੀ। Ram Sarup Memorial Senior Secondary School Chaunda. ਬਹੁਤ ਮਿਹਨਤ ਆ ਜੀ ਇਹਦੇ ਪਿੱਛੇ। 10ਵੀਂ 'ਚੋਂ ਅੰਕ ਲੈਣੇ ਕੋਈ ਆਮ ਗੱਲ ਨਹੀਂ ਹੈਗੀ, ਇਸ ਲਈ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। Schedule sir 6 to 7 hours daily study, ਰਾਤ ਨੂੰ ਬੈਠ ਬੈਠ ਕੇ ਪੜ੍ਹਨਾ। ਸੋ ਇਹ ਬਹੁਤ ਔਖਾ ਹੁੰਦਾ ਕਿ 10ਵੀਂ 'ਚੋਂ ਇੰਨੇ ਫੁੱਲ ਮਾਰਕਸ ਜਿਹੜੇ ਲੈਣੇ। ਮੋਬਾਇਲ ਦੀ ਵਰਤੋਂ ਹੁੰਦੀ ਸੀ ਜੀ, ਕੁਛ ਐਂਟਰਟੇਨਮੈਂਟ ਲਈ, ਕੁਛ ਸਟੱਡੀ ਲਈ।
ਹੂੰ। ਹੂੰ।
ਸੋ ਐਂਟਰਟੇਨਮੈਂਟ ਵੀ ਜ਼ਰੂਰੀ ਹੈ ਕਿਉਂਕਿ ਮਾਇੰਡ ਆਪਣਾ ਇੰਨਾ ਹੁੰਦਾ ਨਹੀਂ ਵੀ ਲਗਾਤਾਰ ਪੜ੍ਹ ਸਕੇ। ਪਹਿਲਾਂ ਸਵੇਰੇ ਉੱਠ ਕੇ ਪਲੱਸ ਸਕੂਲ 'ਚ 7 to 8 hours ਅਤੇ ਫਿਰ ਉਸ ਤੋਂ ਬਾਅਦ ਘਰੇ ਜਾ ਕੇ ਘੰਟਾ ਕੁ ਰੈਸਟ ਕਰਕੇ ਫਿਰ ਮੈਂ ਆਪਣਾ ਸਟੱਡੀ ਕਰਨ ਲੱਗਦੀ ਸੀ ਅਤੇ ਰਾਤ ਨੂੰ ਅਪਰੋਕਸੀਮੇਟਲੀ 12 ਤੋਂ 1 ਵੱਜ ਜਾਂਦੇ ਸੀ।
ਹੂੰ। ਹੂੰ।
ਨਹੀਂ, ਇੰਨੀ ਉਮੀਦ ਤਾਂ ਨਹੀਂ ਸੀ, ਪਰ ਉਮੀਦ ਹੈਗੀ ਸੀ ਕਿ ਵੀ ਵਧੀਆ ਆਉਣਗੇ ਜੀ।
ਹੂੰ।
ਬਹੁਤ ਸਪੋਰਟ ਰਿਹਾ ਜੀ ਸਾਡੇ ਟੀਚਰਸ ਦਾ, ਉਹਨਾਂ ਦੀ ਮਿਹਨਤ ਸਦਕਾ ਹੀ ਜਿਹੜੇ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ। ਮਾਂ ਬਾਪ ਦਾ ਬਹੁਤ ਯੋਗਦਾਨ ਰਿਹਾ ਜੀ, ਉਹਨਾਂ ਨੇ ਬਹੁਤ ਮੋਟੀਵੇਟ ਕੀਤਾ।
ਹੂੰ।
ਹੋਰ ਬੱਚੇ ਵਧੀਆ ਪੜ੍ਹੋ, ਆਪਣੇ ਪੇਰੈਂਟਸ ਦਾ ਨਾਮ, ਆਪਣੇ ਸਕੂਲ ਦਾ ਨਾਮ, ਟੀਚਰਸ ਦਾ ਨਾਮ ਰੋਸ਼ਨ ਕਰੋ।
ਹੂੰ।
ਅੱਗੇ ਮੈਂ ਡਾਕਟਰ ਬਣ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦੀ ਹਾਂ ਜੀ ਅਤੇ ਇਹੀ ਏਮ ਆ ਵੀ ਹੁਣ ਤਾਂ ਵੀ ਵਧੀਆ ਮਾਰਕਸ ਆਉਣ 12th ਤੋਂ, 12ਵੀਂ 'ਚੋਂ ਵੀ, ਅਤੇ ਡਾਕਟਰ ਬਣ ਕੇ ਵਧੀਆ ਲੋਕਾਂ ਦੀ ਸੇਵਾ ਕਰੀਏ।
ਹੂੰ।
ਨਹੀਂ ਜੀ, ਇੱਦਾਂ ਨਹੀਂ ਲੱਗਿਆ ਕਿਉਂਕਿ ਸਾਡੇ ਸਕੂਲ ਦੇ ਸਟਾਫ ਇਹ ਬਹੁਤ ਹੈਲਪਫੁਲ ਹੈ। ਸੋ ਉਹਨਾਂ ਨੇ ਕਦੇ ਇੱਦਾਂ ਫੀਲ ਹੀ ਨਹੀਂ ਹੋਣ ਦਿੱਤਾ ਵੀ ਇਹ ਕੋਈ ਛੋਟਾ ਜਿਹਾ ਸਕੂਲ ਹੈ ਜਾਂ ਪਿੰਡ 'ਚ ਆ ਇਹ, ਇੱਦਾਂ ਕਦੇ ਨਹੀਂ ਫੀਲ ਹੋਣ ਦਿੱਤਾ ਉਹਨਾਂ ਨੇ।
ਹੂੰ।
ਸੋ ਬਹੁਤ ਮੋਟੀਵੇਟਡ ਕੀਤਾ ਜੀ ਉਹਨਾਂ ਨੇ।
ਹੂੰ।
ਕੁਲਵਿੰਦਰ ਸਿੰਘ ਜੀ। ਬਹੁਤ ਵੱਡੇ ਮਾਣ ਵਾਲੀ ਗੱਲ ਹੈ ਜੀ।
ਹੂੰ।
ਸਾਡੇ ਪਰਿਵਾਰ 'ਚੋਂ ਅੱਜ ਮੇਰੀ ਬੇਟੀ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਨਾ ਸਾਡਾ ਮਾਣ ਨਾਲ ਸਿਰ ਉੱਚਾ ਕਰਤਾ। ਇਹੋ ਜਿਹੇ ਧੀ ਪੁੱਤ ਰੱਬ ਸਭ ਨੂੰ ਦੇਵੇ ਜੀ।
ਹੂੰ।
ਇੰਨੀ ਮਿਹਨਤ ਸਦਕਾ ਇਹਦੇ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ ਜੀ। ਜੇ ਬੱਚੀ ਨੇ ਮਿਹਨਤ ਕਰੀ ਹੈ ਜੀ ਦਿਨ ਰਾਤ ਇੱਕ ਕਰਕੇ, ਬਹੁਤ ਪ੍ਰਾਊਡਫੁਲ ਹੁੰਦਾ ਜੀ।
ਕਦੇ ਇੱਦਾਂ?
ਦੇਖੋ ਜ਼ਰੂਰ, ਪਰ ਰੋਕਦਾ ਸੀ ਜੀ ਮੈਂ ਇਹਨੂੰ ਪੜ੍ਹਨ ਤੋਂ ਵੀ ਪੁੱਤ ਰਾਤ ਨੂੰ 11 ਵੱਜ ਗਏ, ਹੁਣ ਤਾਂ ਰੈਸਟ ਕਰ ਲੈ, ਸਵੇਰੇ ਤਾਂ ਫੇਰ ਉੱਠਣਾ। ਇਹਨੇ ਸਕੂਲੋਂ ਆ ਕੇ ਸਿਰਫ ਅੱਧਾ ਘੰਟਾ ਰੈਸਟ ਕਰਕੇ ਉਸ ਤੋਂ ਬਾਅਦ ਇਹਨੇ ਫਿਰ ਆਪਣੀ ਪੜ੍ਹਾਈ ਵੱਲ ਧਿਆਨ ਦਿੱਤਾ।
ਹੂੰ।
ਸਾਰਾ ਦਿਨ ਪੜ੍ਹਾਈ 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 ਪੜ੍ਹਾਈ। ਮੈਂ ਕਹਿੰਦਾ ਸੀ ਪੁੱਤ ਉਹਦਾ ਦਿਮਾਗ ਨੂੰ ਮਾੜਾ ਮੋਟਾ ਫਰੈਸ਼ ਕਰ ਲੈ, ਕਹਿੰਦੀ ਨਹੀਂ ਡੈਡੀ ਮੈਂ ਠੀਕ ਆ, ਵੀ ਮੈਂ ਪੜ੍ਹਨਾ ਬਸ, ਮੈਂ ਮਾਰ ਵੀ ਪੋਜੀਸ਼ਨ ਲੈਣੀ ਹੈ। ਅੱਜ ਇਹਦੀ ਸਦਕਾ ਵੀ ਸਾਡਾ ਵੀ ਨਾਂ ਉੱਚਾ ਹੋਇਆ ਅਤੇ ਸਾਡੇ ਸਟਾਫ ਦਾ, ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਇੰਨੀ ਮਿਹਨਤ ਸਦਕਾ ਮੇਰੀ ਬੇਟੀ ਨੂੰ ਅੱਜ ਉਰੇ ਇੱਥੇ ਤੱਕ ਪਹੁੰਚਾਇਆ ਜੀ।
ਮਾਣ ਮਹਿਸੂਸ ਹੁੰਦਾ ਵੀ ਬੇਟੀ ਆ।
ਬਹੁਤ ਮਾਣ ਮਹਿਸੂਸ ਹੁੰਦਾ ਜੀ।
ਹੂੰ।
ਹਾਂਜੀ ਸਰ, ਬਹੁਤ ਮਿਹਨਤ ਹੈ ਜੀ ਬੱਚੀ, ਰੱਬ ਲੰਬੀ ਉਮਰ ਕਰੇ ਜੀ।
ਹੂੰ।
ਦੇਖੋ ਮਿਹਨਤ ਅੱਗੇ ਕਰੇ, ਤਰੱਕੀਆਂ ਕਰੇ ਜੀ, ਪੂਰੇ ਪੰਜਾਬ 'ਚ ਨਾਮ ਰੋਸ਼ਨ ਕਰਕੇ ਜੀ ਸਾਡਾ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ ਅਸੀਂ।
ਪੂਰੇ ਪੰਜਾਬ 'ਚ ਨਾਮ ਆ।
ਇੰਦਰ ਸਿੰਘ,
ਹੂੰ।
ਕਲਾਸ ਇੰਚਾਰਜ ਆ ਮੈਂ ਬੱਚੇ ਦਾ, ਅਤੇ ਬੱਚਾ ਬਹੁਤ ਹਾਰਡ ਵਰਕ, ਬਹੁਤ ਜ਼ਿਆਦਾ ਹਾਰਡ ਵਰਕ ਕਰਦਾ ਸੀਗਾ। ਸਾਨੂੰ ਪੂਰੀ ਪੂਰੀ ਦੀ ਪੂਰੀ ਉਮੀਦ ਸੀਗੀ ਬੱਚਾ ਵੀ ਪੰਜਾਬ ਦੇ ਵਿੱਚੋਂ ਟੋਪ ਕਰੇਗਾ ਹੀ ਕਰੇਗਾ। ਸਾਡਾ ਕਹਿਣਾ ਨਹੀਂ ਮੋੜਦਾ ਸੀਗਾ।
ਤੇ ਬਹੁਤ ਹੀ ਆਗਿਆਕਾਰੀ ਸਟੂਡੈਂਟ ਸੀਗਾ। ਹਾਂਜੀ, ਸੂਬੇ ਦੇ ਇਸ ਬੱਚੇ ਦਾ ਨਾਮ ਆ, ਸਾਨੂੰ ਵੀ ਬਹੁਤ ਜ਼ਿਆਦਾ ਮਾਣ ਆ ਇਸ ਗੱਲ ਤੇ। ਸਾਰੇ ਸਕੂਲ ਦੇ ਸਟਾਫ ਦਾ ਮੈਂ ਇਹ ਵੀ ਬਹੁਤ ਧੰਨਵਾਦ ਕਰ ਰਿਹਾ ਗਾ ਤੇ ਸਾਡੇ ਚੇਅਰਮੈਨ ਸਰ, ਇਹਨਾਂ ਨੇ ਵੀ ਸਾਨੂੰ ਨਾਲ ਦੀ ਨਾਲ ਬੱਚੇ ਨੂੰ ਉਤਸ਼ਾਹਿਤ ਕੀਤਾ ਗਾ ਵੀ ਨਾਲ ਦੀ ਨਾਲ ਵੀ ਤੁਸੀਂ ਬੱਚੇ ਦੀ ਵਧੀਆ ਸਟੱਡੀ ਕਰਵਾਓ, ਵੀ ਬੱਚਾ ਟੌਪ 'ਤੇ ਆਉਣਾ ਚਾਹੀਦਾ। ਸਾਨੂੰ ਨਾਲ ਦੀ ਨਾਲ ਪ੍ਰੇਰਿਤ ਕਰਦੇ ਰਹਿੰਦੇ।